ਮੇਰੇ ਇਸ਼ਕ ਦੇ ਵਿੱਚ ਤੂੰ ਮਾਸ਼ੂਕ ਨਾ ਹੋ, ਨਹੀਂ ਅੱਜ ਤੱਕ ਗਲਤ ਨਿਗਾਹ ਕੀਤੀ। ਤੇਰੀ ਹਰ ਮੁਲਾਕਾਤ ਮੈਂ ਇੰਜ ਕੀਤੀ, ਜਿਵੇਂ ਮੂਸਾ ਨਾਲ ਖੁਦਾ ਕੀਤੀ। ਨਹੀਂ ਫਰਕ ਕੀਤਾ ਤੇਰੀ ਪੂਜਾ ਵਿੱਚ, ਨਹੀਂ ਖਤਰਿਆਂ ਦੀ ਪਰਵਾਹ ਕੀਤੀ। ਇੱਕ ਤੈਨੂੰ ਰੱਬ ਨਹੀਂ ਕਹਿ ਸਕਦਾ, ਬਾਕੀ ਸਾਰੀ ਰਸਮ ਅਦਾ ਕੀਤੀ, ਬਾਕੀ ਸਾਰੀ ਰਸਮ ਅਦਾ ਕੀਤੀ। ਤੇ ਲੈ ਓ ਯਾਰ ਹਵਾਲੇ ਰੱਬ ਦੇ, ਮੁੜ ਕਿਸ ਜੱਗ ਤੇ ਆਉਣਾ। ਗੱਲਾਂ ਕਰ ਕਰ ਤੇਰੀਆਂ ਸੱਜਣਾ, ਤੇ ਝੂਠਾ ਜੀ ਪਰਚਾਉਣਾ। ਤੇ ਲੈ ਓ ਯਾਰ ਹਵਾਲੇ ਰੱਬ ਦੇ, ਰੱਖਣਾ ਯਾਦ ਗਰੀਬਾਂ। ਨਾ ਵਸ ਤੇਰੇ ਨਾ ਵਸ ਮੇਰੇ, ਇਹ ਲਿਖੇ ਲੇਖ ਨਸੀਬਾਂ। ਤੇ ਲੈ ਓ ਯਾਰ ਹਵਾਲੇ ਰੱਬ ਦੇ, ਤੇ ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਵੇ, ਜਿਸ ਦਿਨ ਫੇਰ ਮਿਲਾਂਗੇ। ਤੇ ਲੈ ਓ ਯਾਰ ਹਵਾਲੇ ਰੱਬ ਦੇ, ਲੰਮੀ ਪਈ ਏ ਜੁਦਾਈ। ਰੱਬ ਮਿਲਾਇਆ ਆਨ ਮਿਲਾਂਗੇ, ਹੋਰ ਉਮੀਦ ਨਾ ਕਾਈ, ਹੋਰ ਉਮੀਦ ਨਾ ਕਾਈ। ਤੇ ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ, ਅਸੀਂ ਉੱਚਿਆਂ ਦੇ ਸੰਗ ਲਾਈਆਂ। ਸਦਕੇ ਜਾਵਾਂ ਉਹਨਾਂ ਉੱਚਿਆਂ ਦੇ, ਜਿਨ੍ਹਾਂ ਨੀਵਿਆਂ ਨਾਲ ਨਿਭਾਈਆਂ। ਬੁੱਲ੍ਹਿਆ ਬਣੇ ਬਣਾਏ ਨਸੀਬ ਜੇ ਹੁੰਦੇ, ਫਿਰ ਤੈਨੂੰ ਕਿੰਨੇ ਪੁੱਛਣਾ ਸੀ। ਹਰ ਹੱਥ ਵਿੱਚ ਲੇਖਾਂ ਦੀ ਕਿਤਾਬ ਹੋਣੀ ਸੀ, ਇੰਨਾ ਰੱਬਾ ਤੈਨੂੰ ਵੀ ਵੇਚ ਕੇ ਦੇਖਣਾ ਸੀ। ਛੱਡ ਮਨਾ ਕੀ ਜਾਣਾ ਉਸ ਦਰ ਉੱਤੇ, ਜਿਹਨੂੰ ਸਾਰ ਨਹੀਂ ਮੇਰੇ ਹਾਲਾਤਾਂ ਦੀ। ਸਜਦਾ ਕਰੀਏ ਤਾਂ ਉਸ ਦੇ ਦਰ ਤੇ ਜਾ ਕੇ ਕਰੀਏ, ਜਿੱਥੇ ਕਦਰ ਹੋਵੇ ਜਜ਼ਬਾਤਾਂ ਦੀ। ਤੇ ਲੰਬੀ ਰਾਤ ਜੁਦਾਈਆਂ ਵਾਲੀ ਗੁਜ਼ਰੇ ਸੌ ਵਰਿਆਂ ਦੀ, ਕੌਣ ਲਿਆਵੇ ਖਬਰ ਮੁਹੰਮਦ ਸੱਜਣਾ ਦੂਰ ਗਿਆਂ ਦੀ। ਤੇ ਉਸ ਨਾਲ ਯਾਰੀ ਕਦੇ ਨਾ ਲਾਈਏ, ਜਿਸ ਨੂੰ ਆਪਣੇ ਤੇ ਗਰੂਰ ਹੋਵੇ। ਮਾਂ ਬਾਪ ਨੂੰ ਬੁਰਾ ਕਦੇ ਨਾ ਕਹੀਏ, ਚਾਹੇ ਲੱਖ ਉਹਨਾਂ ਦਾ ਕਸੂਰ ਹੋਵੇ। ਤੇ ਰਾਹ ਚੱਲਦੇ ਨੂੰ ਕਦੇ ਦਿਲ ਨਾ ਦਈਏ, ਚਾਹੇ ਲੱਖ ਚਿਹਰੇ ਦੇ ਉੱਤੇ ਨੂਰ ਹੋਵੇ। ਉਹ bulleh shah, ਯਾਰੀ ਸਿਰਫ ਉੱਥੇ ਕਰੀਏ ਜਿੱਥੇ ਯਾਰੀ ਨਿਭਾਉਣ ਦਾ ਦਸਤੂਰ ਹੋਵੇ, ਜਿੱਥੇ ਪਿਆਰ ਨਿਭਾਉਣ ਦਾ ਦਸਤੂਰ ਹੋਵੇ।
ਵੇਦ ਪੁਰਾਨ ਪੜ੍ਹ ਪੜ੍ਹ ਥੱਕੇ, ਸਜਦੇ ਕਰਦੇ ਘਸ ਗਏ ਮੱਥੇ। ਨਾ ਰੱਬ ਤੀਰਥ ਨਾ ਰੱਬ ਮੱਕੇ, ਉਹ ਜਿੰਨਾ ਰੱਬ ਨੂੰ ਪਾਇਆ ਉਹ ਦਿਲ ਪਿਆਰ ਵਿੱਚ ਰੱਖੇ। ਉਹ ਜਿੰਨਾ ਰੱਬ ਨੂੰ ਪਾਇਆ ਉਹ ਦਿਲ ਵਿੱਚ ਪਿਆਰ ਨੂੰ ਰੱਖੇ। ਐ ਦੁਨੀਆ ਦਿਨ ਚਾਰ ਦਿਹਾੜੇ, ਕੀ ਇੱਥੋਂ ਲੈ ਜਾਣਾ। ਯਾਰ ਬਣਾ ਲੈ ਕਮਲੀ ਵਾਲਾ, ਜੇ ਤੂੰ ਜੰਨਤ ਜਾਣਾ। ਤੇ ਵਲੀ ਅੱਲਾ ਦੇ ਮਰਦੇ ਨਹੀਂ, ਕਰਦੇ ਪਰਦਾ ਪੋਸ਼ੀ। ਕੀ ਹੋਇਆ ਜੇ ਦੁਨੀਆ ਉੱਤੋਂ ਤੁਰ ਗਏ ਨਾਲ ਖਾਮੋਸ਼ੀ। ਤੇ ਨਹੀਂ ਲੰਘਦਾ ਵਕਤ ਵਿਛੋੜੇ ਦਾ, ਬਿਨ ਯਾਰ ਗੁਜ਼ਾਰਾ ਕੌਣ ਕਰੇ। ਦੁਨੀਆ ਤੋਂ ਕਿਨਾਰਾ ਹੋ ਸਕਦਾ, ਯਾਰਾਂ ਤੋਂ ਕਿਨਾਰਾ ਕੌਣ ਕਰੇ। ਇੱਕ ਦਿਨ ਹੋਵੇ ਤਾਂ ਲੰਘ ਜਾਵੇ ਬੁੱਲ੍ਹਿਆ, ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਰ ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।